ਦਿਲੰਦਰ ਤੋਂ ਚਾਰਪੁਰ ਰੇਲਵੇ ਮਾਰਗ ਤੇ ਸਥਿਤ ਪਿੰਡ ਜੈਤੇਵਾਲੀ ਦੀ ਧਰਤੀ ਤੇ ਨੇਰਾ ਮਡਾੜੀ ਸ਼ਰੀਫ ਦੇ ਮੁੱਖ ਸੇਵਾਦਾਰ ਦਾਤਾ ਉਮਰ ਸ਼ਾਹ ਜੀ ਨੇ ਵਿਸ਼ੇਸ਼ ਤੌਰ ਤੇ ਸ਼ਰਧਾਲੂ ਸੰਗਤਾਂ ਨੂੰ ਦਰਸ਼ਨ ਦੇ ਦਾਰੇ ਦਿੱਤੇ ਦਾਤਾ ਜੀ ਦਾ ਬਾਬਾ ਤੋਤੇ ਸ਼ਾਹ ਜੀ ਕਾਦਰੀ ਢੱਡੇ ਅਤੇ ਬਾਬਾ ਬਾਦਸ਼ਾਹ ਸਹਿਤ ਨਗਰ ਜੈਤੇਵਾਲੀ ਵਿੱਚ ਪਹੁੰਚਣ ਤੇ ਬਾਬਾ ਕਮਲ ਜੀ ਸਾਬਕਾ ਸਰਪੰਚ ਕਮਲਜੀਤ ਕੌਰ ਉਨ੍ਹਾਂ ਦੇ ਪਤੀ ਜਗਿੰਦਰ RAM ਪੰਚ ਕਾਂਗਰਸੀ ਆਗੂ ਤਰਸੇਮ ਲਾਲ ਪਵਾਰ ਪੰਚ ਸੁਚਾਰੰ ਪਵਾਰ ਪੰਚ ਸੁਖਵਿੰਦਰ ਕੁਮਾਰ ਮੈਮੀ ਕਾਂਗਰਸੀ ਆਗੂ ਬਲਵੀਰ ਚੰਦ ਮੈਮੀ ਬਲਵੀਰ ਚੰਦ ਚੰਦੌੜ ਜੀਤ ਸਿੰਘ ਔਇਲਾ ਆਧ ਨਗਰ ਨਿਵਾਸੀ ਸ਼ਰਧਾਲੂਆਂ ਨੇ ਫੁੱਲਾਂ ਦੀ ਵਰਖਾ ਕਰਕੇ ਪਰਵਾਹ ਸਵਾਗਤ ਕੀਤਾ ਉਮਰੇ ਸ਼ਾਹ ਜੀ ਅੱਜ ਵਿੱਚ ਸਥਿਤ ਲਖ ਦਾਤਾ ਪਵਾਰ ਜੀ ਦੇ ਅਸਥਾਨ ਤੇ ਨਵ ਅਸਾਰੀ ਬਿਲਡਿੰਗ ਦਾ ਨੇ ਪੱਥਰ ਰੱਖਣ ਲਈ ਆਏ ਸਨ ਇਸ ਨੇ ਪੱਥਰ ਰੱਖਣ ਤੋਂ ਬਾਅਦ ਦਾਤਾ ਜੀ ਅਤੇ ਉਹਨਾਂ ਦੇ ਨਾਲ ਆਈਆਂ ਸ਼ਰਧਾਲੂ ਸੰਗਤਾਂ ਲਈ ਵਿਦੇਸ਼ ਗਏ ਪ੍ਰੇਮ ਚੰਦ ਪਵਾਰ ਦੀ ਗੈਰ ਮੌਜੂਦਗੀ ਵਿੱਚ ਉਹਨਾਂ ਦੇ ਪਰਿਵਾਰ ਵੱਲੋਂ ਪਰਮਾ ਸਵਾਗਤ ਕਰਦੇ ਸਮੇਂ ਚਾਹ ਠੰਡੇ ਦੇ ਨਾਲ ਨਾਲ ਦਾ ਦੇ ਲੰਗਰ ਲਗਾਏ ਗਏ ਇਸ ਤੋਂ ਬਾਅਦ ਦਾਤਾ ਉਮਰੇ ਸ਼ਾ ਕਾਦਰੀ ਜੀ ਨੂੰ ਨਗਰ ਦੇ ਹੀ ਲੰਬੜਦਾਰ ਭਾਈ ਮਲਕੀਸ਼ ਸਿੰਘ ਦੇ ਲੜਕੇ ਚਰਨਜੀਤ ਸਿੰਘ ਵੱਲੋਂ ਨਵੇਂ ਮਕਾਨ ਦੀ ਚੱਠ ਕਰਨ ਲਈ ਲਜਾਇਆ ਗਿਆ ਤਫਰ ਪ੍ਰਬੰਧਕਾਂ ਵੱਲੋਂ ਜਠੇਰੇ ਪਵਾਰ ਵਿਖੇ ਲਗਾਈ ਗਈ ਮਹਿਫਲ ਵਿੱਚ ਢੋਲ ਦੀ ਥਾਪ ਸਹਿਤ ਲਜਾਇਆ ਗਿਆ ਜਠੇਰੇ ਪਵਾਰ ਵਿਖੇ ਲਗਾਈ ਗਈ ਮਹਿਫਲ ਵਿੱਚ ਪੰਜਾਬ ਦੇ ਪ੍ਰਸਿੱਧ ਕਵਾਲ ਪਾਰਟੀ ਨੇ ਮਾਖੂਬੀ ਟੰਗ ਨਾਲ ਪ੍ਰੋਗਰਾਮ ਪੇਸ਼ ਕਰਕੇ ਦਿੱਤੇ ਸ਼ਰਦਾਲੂ ਸੰਗਤਾਂ ਨੂੰ ਮੰਤਰ ਮੁਕਤ ਕਰ ਦਿੱਤਾ ਉੱਤੇ ਨਾਲ ਹੀ ਦਾਤਾ ਉਮਰੇ ਸ਼ਾਹ ਜੀ ਨੂੰ ਵੀ ਮਸਤੀ ਵਿੱਚ ਝੁਮਣ ਲਈ ਮਜਬੂਰ ਕਰ ਦਿੱਤਾ ਸਮਾਹਫਲ ਦੇ ਸੰਪੰਨ ਹੋਣ ਤੋਂ ਬਾਅਦ ਪ੍ਰਬੰਧਕਾਂ ਵੱਲੋਂ ਸਹਿਯੋਗ ਦੇਣ ਵਾਲੀਆਂ ਸ਼ਦਾਲੂ ਸੰਗਤਾਂ ਚੋਂ ਬਾਬਾ ਤੋਤੇਸ਼ਾ ਕਾਦਰੀ ਜੀ, ਬਾਬਾ ਬਾਦਸ਼ਾ, ਬਾਬਾ ਕਮਲ ਜੀ, ਸਾਬਕਾ ਸਰਪੰਚ ਕਮਲਜੀਤ ਕੌਰ, ਸੌਰਵ ਅਰੋੜਾ, ਪੱਲ ਆਪਤਾਰਾ, ਕਸ਼ਮੀਰ ਕੌਰ ਆਦ ਨੂੰ ਸਿਰੋਪਾਉ ਦਾਤਾ ਜੀ ਦੇ ਹਰ ਕਮਲਾਂ ਦੁਆਰਾ ਦਿੱਤੇ ਰੇ। ਦਕਾਂ ਬਲੋਂ ਦਾਤਾ ਜੀ ਨੂੰ ਮਡਾਲੀ ਵਾਲੀ ਸਰਕਾਰ ਦਾ ਇੱਕ ਪੁਰਾਣਾ ਚਿੱਤਰ ਅਤੇ ਬਸਤਰ ਆਗ ਬਾਬਾ ਤੋਤੇ ਸ਼ਾ ਕਾਦਰੀ ਤਸੀਮ ਲਾਲ ਪੁਆਰ ਬਾਬਾ ਕਮਲ ਜੀ ਬਾਬਾ ਬਾਦਸ਼ਾਹ ਜੀ ਆਦਿ ਨੇ ਭੇਟ ਕੀਤੇ ਇਸ ਸਮਾਪਨ ਤੋਂ ਬਾਅਦ ਦਾਤਾ ਜੀ ਆਪਣੇ ਸ਼ਰਦਾਲੂ ਜੀ ਸਿੰਘ ਔਇਲਾ ਦੇ ਘਰ ਗਏ ਜਿਨ੍ਹਾਂ ਨੇ ਪਰਮਾਣ ਸਵਾਗਤ ਕੀਤਾ ਅਤੇ ਉਹਨਾਂ ਨਾਲ ਆਈਆਂ ਸੰਗਤਾਂ ਨੂੰ ਦੁੱਧ ਦੇ ਨਾਲ ਨਾਲ ਖਾਣ ਪੀਣ ਦੀਆਂ ਵਸਤਾਂ ਵਿਸ਼ਕੀਆਂ ਇਸ ਤੋਂ ਬਾਅਦ ਦਾਤਾ ਜੀ ਬਾਬਾ ਕਮਲਜੀਤ ਦੇ ਗ੍ਰਹਿ ਵਿਖੇ ਗਏ ਤਾਂ ਉਹਨਾਂ ਦੇ ਪਰਿਵਾਰ ਨੇ ਆਪਣੇ ਘਰ ਦੇ ਦਰਵਾਜ਼ੇ 'ਚੋਂ ਤੇਜ਼ ਹੋ ਕੇ ਸਵਾਗਤ ਕੀਤਾ ਅਤੇ ਫਿਰ ਜੋ ਕੇ ਸਵਾਗਤ ਕੀਤਾ ਅਤੇ ਫਿਰ ਅੰਤ ਵਿੱਚ ਦਾਤਾ ਜੀ ਨੇ ਹੌਲਦਾ ਸੁਰਿੰਦਰਪਾਲ ਦੇ ਘਰ ਚਰਨ ਪਾਉਣ ਤੇ ਉਹਨਾਂ ਦੇ ਨਾਲ-ਨਾਲ ਸੰਗਤਾਂ ਦਾ ਸਵਾਗਤ ਸੁਰਿੰਦਰਪਾਲ ਦੀ ਪਤਨੀ ਸਮਿਤਰੀ ਨੇ ਪਰਿਵਾਰ ਸਹਿਤ ਕੀਤਾ